ਰੋਕਣਾ ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ ਸੁੱਕਿਆ ਨਹੀਂ ਕਰਦੇ, ਤੇ ਜਿਨ੍ਹਾਂ ਹਥੇਲੀ ਤੇ ਰੱਖੀ ਹੋਈ ਹੈ ਉਹ ਦੁਨੀਆ ਝੁਕਾਉਂਦੇ ਨੇ, ਝੁਕਿਆ ਨਹੀਂ ਕਰਦੇ, ਉਹ ਦੁਨੀਆ ਝੁਕਾਉਂਦੇ ਨੇ, ਝੁਕਿਆ ਨਹੀਂ ਕਰਦੇ। ਸਾਥੀਓ, ਤੁਸੀਂ ਉਹ ਜਾਗਰੂਕ ਲੋਕ ਆ ਜਿਨ੍ਹਾਂ ਨੂੰ ਆਪਦੇ ਹੱਕਾਂ ਦਾ ਪਤਾ, ਤਾਂ ਹੀ ਤੁਸੀਂ ਅੱਜ ਛੁੱਟੀ ਵਾਲੇ ਦਿਨ ਜੋ ਇਹ ਰੋਸ ਪ੍ਰਦਰਸ਼ਨ ਉਲੀਕਿਆ ਗਿਆ ਸੀਗਾ, ਉਹਦਾ ਹਿੱਸਾ ਬਣੇ ਹੋ। ਸਾਨੂੰ ਕੋਈ ਸ਼ੌਕ ਨਹੀਂ ਆ ਘਰਾਂ ਤੋਂ ਇੱਥੇ ਆ ਕੇ ਧਰਨਿਆਂ ਰੈਲੀਆਂ ਕਰਨ ਦਾ, ਸਾਡੀ ਇੱਕ ਮਜਬੂਰੀ ਆ। ਜਦੋਂ ਸਾਥੀ ਬੇਰੁਜ਼ਗਾਰ ਸੀ ਤਾਂ ਉਦੋਂ ਅਸਾਮੀਆਂ ਲੈਣ ਵਾਸਤੇ ਸੰਘਰਸ਼ ਕਰਦੇ ਸੀ। ਉਹਨਾਂ ਵਿੱਚੋਂ ਕੋਈ ਸਾਥੀ ਰੁਜ਼ਗਾਰ ਪ੍ਰਾਪਤ ਕਰ ਗਏ ਤੇ ਕੁਝ ਸਾਥੀ ਸਾਡੇ ਹਜੇ ਵੀ ਸੰਘਰਸ਼ ਕਰ ਰਹੇ ਆ। ਲੱਗਦਾ ਸੀ ਕਿ ਨੌਕਰੀਆਂ ਮਿਲ ਗਈਆਂ ਤਾਂ ਹੁਣ ਅਸੀਂ ਸੁਖਾਲੇ ਹੋ ਗਏ, ਪਰ ਬਾਅਦ ਚ ਪਤਾ ਲੱਗਿਆ ਕਿ ਇੱਕ ਤਰ੍ਹਾਂ ਦੇ ਨਵੇਂ ਕਾਲੇ ਕਾਨੂੰਨ, ਨਵਾਂ ਬੈਰੀਅਰ ਸਾਡੇ ਅੱਗੇ ਹੋਰ ਆ ਗਿਆ, ਜੋ ਕਿ ਲੰਗੜੇ ਪੇਅ ਸਕੇਲ ਆ। ਜਿਹੜੇ ਵਿਰੋਧੀ ਧਿਰ 'ਚ ਹੁੰਦਿਆਂ ਵਾਅਦੇ ਕਰਦੇ ਸੀ ਕਿ ਅਸੀਂ ਆ ਕੇ ਤੁਹਾਡੇ ਤੇ ਜਿਹੜੇ ਪੰਜਾਬ ਦੇ ਸਕੇਲ ਬਹਾਲ ਕਰਾਂਗੇ, ਤਾਂ ਜਦੋਂ ਉਹਨਾਂ ਨੇ ਕੁਰਸੀਆਂ ਸਾਂਭੀਆਂ ਤਾਂ ਉਹ ਵੀ ਆਪਦੇ ਵਾਅਦੇ ਭੁੱਲ ਗਏ। ਲੋਕਾਂ ਨੇ ਪੰਜਾਬ ਦੇ ਨੇ ਅਕਲ ਤਾਂ ਉਹਨਾਂ ਨੂੰ 3 ਕੁ ਮਹੀਨੇ ਬਾਅਦ ਹੀ ਦਿੱਤੀ ਸੀ, ਜਦੋਂ ਸੰਗਰੂਰ ਦਾ ਇਲੈਕਸ਼ਨ ਹਰਾਇਆ ਸੀ। ਪਰ ਉਦੋਂ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਬਣਾਏ ਕਿ ਸਾਨੂੰ ਫਲਾਨਾ ਹਰਾ ਗਿਆ ਜੀ, ਫਲਾਨਾ ਜਿਤਾ ਗਿਆ ਜੀ ਸਿਮਰਨਜੀਤ ਮਾਨ ਨੂੰ। 92 ਐਮਐਲਏ ਜਿੱਤੇ, ਇਹਨਾਂ ਨੇ ਕਿਸੇ ਵਰਗ ਦੀ ਕੋਈ ਗੱਲ ਨਹੀਂ ਸੁਣੀ, ਭਾਵੇਂ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਕੋਈ ਵੀ ਆ। ਤਾਂ ਇਹਨਾਂ ਦਾ ਨਤੀਜਾ ਜਿਹੜਾ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ, 13 ਤੋਂ ਤਿੰਨਾਂ ਤੇ ਆ ਗਏ। ਮੰਨ ਲਓ ਜੇ 92 ਹਲਕੇ ਵਿਧਾਨ ਸਭਾ ਦੇ ਜਿੱਤੇ ਸੀ ਤਾਂ 28, 29 ਤੇ ਰਹਿ ਗਏ। ਹੁਣ ਇਹਨਾਂ ਨੂੰ ਥੋੜ੍ਹੀ ਜਿਹੀ ਅਕਲ ਆਈ ਆ। ਜਿਹੜਾ ਮੁੱਖ ਮੰਤਰੀ ਅੱਜ ਤੱਕ ਕਿਸੇ ਜਥੇਬੰਦੀ ਨੂੰ ਇੱਕ ਅੱਧੀ ਵਾਰ ਨੂੰ ਛੱਡ ਕੇ ਨਹੀਂ ਮਿਲਿਆ ਸੀ, ਇਹਨੇ ਹੁਣ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ। ਪਿਛਲੇ ਦਿਨੀਂ ਅਸੀਂ ਵੀ ਇੱਕ ਮੀਟਿੰਗ ਕਰਕੇ ਗਏ ਸੀ। ਉੱਥੋਂ ਲੱਗਦਾ ਕਿ ਮੁੱਖ ਮੰਤਰੀ ਜੇਕਰ ਕਰਨਾ ਵੀ ਚਾਹੁੰਦਾ ਕੁਛ, ਤਾਂ ਜਿਹੜੀ ਅਫਸਰਸ਼ਾਹੀ ਆ ਉਹ ਉੱਥੇ ਤਰ੍ਹਾਂ ਤਰ੍ਹਾਂ ਦੇ ਵਿੱਤੀ ਬੋਝ ਦੀਆਂ ਗੱਲਾਂ ਕਰਕੇ ਉੱਥੇ ਪ੍ਰਸ਼ਨ ਚਿੰਨ੍ਹ ਲਗਾ ਦਿੰਦੀ ਆ। ਇਹ ਹੋਇਆ ਕੀ ਕਿ ਜਦੋਂ ਬਾਦਲ ਸਰਕਾਰ ਸੀ, ਉਹਨਾਂ ਸਮਿਆਂ 'ਚ ਜਿਹੜੇ ਆਈਏਐਸ ਅਧਿਕਾਰੀ ਸੀ, ਉਹਨਾਂ ਦਾ ਡੀਏ ਜਿਹੜਾ ਉਹ ਪੰਜਾਬ ਦੇ ਮੁਲਾਜ਼ਮਾਂ ਨਾਲ ਹੀ ਜੁੜਿਆ ਹੋਇਆ ਸੀ। ਕੈਪਟਨ ਸਰਕਾਰ ਆਉਣ ਤੇ ਇਹਨਾਂ ਨੇ ਜਿਹੜੇ ਆਪਦੇ ਭੱਤੇ ਆ, ਉਹ ਕੇਂਦਰ ਸਰਕਾਰ ਨਾਲ ਜੁੜਵਾ ਲਏ। ਜਦੋਂ ਕੇਂਦਰ ਦੇ ਵਿੱਚ ਤਨਖਾਹ ਕਮਿਸ਼ਨ ਲਾਗੂ ਹੁੰਦਾ ਜਾਂ ਭੱਤੇ ਜਿਹੜੇ ਮਹਿੰਗਾਈ ਭੱਤਾ ਵੱਧਦਾ, ਤੇ ਇਹਨਾਂ ਦਾ ਨਾਲ ਦੀ ਨਾਲ ਉੱਥੇ ਵੱਧ ਜਾਂਦਾ। ਪਰ ਪੰਜਾਬ ਦੇ ਮੁਲਾਜ਼ਮ ਆ ਜਿਹੜੇ ਬਾਕੀ ਆਪਾਂ, ਜਦੋਂ ਆਪਣੀ ਫਾਈਲ ਵਧਣ ਦੀ ਜਾਂਦੀ ਆ, ਤਾਂ ਉਦੋਂ ਇਹ ਖਜ਼ਾਨੇ ਤੇ ਬੋਝ ਦੱਸਣ ਲੱਗ ਪੈਂਦੇ ਆ ਕਿ ਖਜ਼ਾਨੇ ਤੇ ਬੋਝ ਪੈਂਦਾ। ਪਰ ਇਹਨਾਂ ਸਿਆਸੀ ਲੋਕਾਂ ਨੂੰ ਤਾਂ ਅਕਲ ਹੋਣੀ ਚਾਹੀਦੀ ਆ ਕਿ ਜਦੋਂ ਅਸੀਂ 5 ਸਾਲਾਂ ਬਾਅਦ ਜਾਂ 3 ਸਾਲਾਂ ਬਾਅਦ ਵੋਟਾਂ ਮੰਗਣ ਜਾਣਾ, ਤਾਂ ਇਸ ਅਫਸਰਸ਼ਾਹੀ ਨੇ ਸਾਡੇ ਨਾਲ ਵੋਟਾਂ ਮੰਗਣ ਨਹੀਂ ਜਾਣਾ, ਲੋਕਾਂ ਦੀ ਕਚਹਿਰੀ 'ਚ ਤਾਂ ਅਸੀਂ ਹੀ ਜਾਣਾ। ਗੱਲ ਕਰੀਏ ਪਹਿਲਾਂ ਵਾਲੀਆਂ ਸਰਕਾਰਾਂ ਦੀ, ਤਾਂ ਕਰੋਨਾ ਕਾਲ 'ਚ, ਕਰੋਨਾ ਦੀ ਆੜ 'ਚ ਇਹਨਾਂ ਨੇ ਬਿਨਾਂ ਕਿਸੇ ਕਮੇਟੀ ਤੋਂ, ਬਿਨਾਂ ਕਿਸੇ ਚਰਚਾ ਤੋਂ ਸਾਡੇ ਤੇ ਅਧੂਰੇ ਸਕੇਲ ਲਾਗੂ ਕਰਤੇ। ਜਿਹਨੇ ਕੀਤੇ ਸੀ, ਉਹੀ ਅਧਿਕਾਰੀ ਉਦੋਂ ਵਿੱਤ ਕਮਿਸ਼ਨਰ ਸੀ ਤੇ ਉਹੀ ਅਧਿਕਾਰੀ ਅੱਜ ਉਸੇ ਕੁਰਸੀ ਤੇ ਹੀ ਆ ਤੇ ਉਹੀ ਸਰਕਾਰ ਨੂੰ ਚਲਾ ਰਿਹਾ। ਫਿਰ ਬਦਲਾਅ ਕਿਵੇਂ ਆਊਗਾ? ਜਿਹੜਾ ਸਿਆਸੀ ਨੇਤਾ ਸੀਗਾ ਮਨਪ੍ਰੀਤ ਬਾਦਲ, ਉਸ ਸਮੇਂ ਦਾ ਵਿੱਤ ਮੰਤਰੀ, ਅਧਿਕਾਰੀ ਤਾਂ ਕੁਰਸੀ ਤੇ ਹੀ ਆ, ਜਿਹਨੇ ਲਾਗੂ ਕੀਤੇ ਸੀ, ਨਾਂ ਤਾਂ ਵਿੱਤ ਮੰਤਰੀ ਦਾ ਹੀ ਆਇਆ ਤੇ ਉਹਦਾ ਜੋ ਮੁਲਾਜ਼ਮਾਂ ਨੇ ਮਾੜਾ ਹਾਲ ਕੀਤਾ, ਉਹ ਰਾਜਨੀਤੀ ਦੇ ਵਿੱਚ ਪੰਜਾਬ ਦੇ ਕਿਤੇ ਵੀ ਨਕਸ਼ੇ ਤੇ ਨਹੀਂ ਦੀਂਹਦਾ, ਕਿੰਨੇ ਇਲੈਕਸ਼ਨ ਲੰਘ ਗਿਆ। ਕਿਉਂਕਿ ਸਾਡੇ ਮੁੱਖ ਮੰਤਰੀ ਜੀ ਆਪ ਹੀ ਕਹਿੰਦੇ ਆਏ ਆ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਕੁਰਸੀਆਂ ਤਾਂ ਲੋਕਾਂ ਨੇ ਉਹਨਾਂ ਦੀਆਂ ਖੋਹ ਲਈਆਂ ਜਿਹੜੇ 25 ਸਾਲ, 30 ਸਾਲ, 50 ਸਾਲ ਰਾਜ ਕਰਨ ਦੇ ਦਾਅਵੇ ਕਰਦੇ ਸੀ। ਤੇ ਇਹਨਾਂ ਚੋਂ ਤਾਂ 2022 ਦੇ ਅੱਧੇ ਐਮਐਲਏ ਨੂੰ ਤਾਂ ਲੋਕਾਂ ਨੇ ਵੇਖਿਆ ਹੀ ਨਹੀਂ ਸੀ ਕਿ ਐਮਐਲਏ ਕੌਣ ਆ। ਲੋਕਾਂ ਨੇ ਪਾਈਆਂ ਵੋਟਾਂ ਦੂਜੀਆਂ ਸਰਕਾਰਾਂ ਦੇ ਵਿਰੋਧ 'ਚ, ਪਰ ਇਹ ਸੋਚ ਕੇ ਚੌੜੇ ਹੋਏ ਫਿਰਦੇ ਆ ਕਿ ਅਸੀਂ ਕਿਤੇ ਲੋਕਾਂ ਨੇ, ਪੰਜਾਬ ਦੇ ਨੇ ਸਾਨੂੰ ਹੀ ਵੋਟਾਂ ਪਾਤੀਆਂ। ਕਹਿੰਦੇ ਆ ਨਾ ਕਿ ਮੁੱਖ ਮੰਤਰੀ ਜੀ ਕਹਿੰਦੇ ਆ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਚੜ੍ਹਾਉਂਦੇ ਵੀ ਲੋਕ ਆ ਤੇ ਲਾਹੁੰਦੇ ਵੀ ਲੋਕ ਆ। ਉਰਦੂ ਦੇ ਸ਼ਾਇਰ ਦੀਆਂ ਦੋ ਸਤਰਾਂ कि तुमसे पहले जो शख्स यहाँ गद्दी नशीन था, उसे भी अपने खुदा होने पर इतना ही यकीन था। ਕਿ ਜਿਹੜੇ ਇਦੋਂ ਪਹਿਲਾਂ ਰਾਜ ਕਰਕੇ ਗਏ ਆ, ਉਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਖੁਦਾ ਹਾਂ, ਪਰ ਲੋਕਾਂ ਨੇ ਉਹ ਦਿਨਾਂ 'ਚ ਹੀ, ਥੋੜੇ ਸਮੇਂ 'ਚ ਹੀ ਅਰਸ਼ ਤੋਂ ਫਰਸ਼ ਤੇ ਲਿਆਂਦੇ। ਜਿਹੜੇ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਲੋਕ ਆ, ਸਾਨੂੰ ਹਰਾ ਪੈਨ ਦਿਓ, ਅਸੀਂ ਪੰਜਾਬ ਦੇ ਮੁੱਦੇ ਸਾਡੇ ਨਹੁੰ ਤੇ ਆ, ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਮੈਨੂੰ ਸਾਰੀਆਂ ਗੱਲਾਂ ਪਤਾ। ਤਾਂ ਸਾਡੇ ਜਿਹੜੇ ਆ ਮੁਲਾਜ਼ਮ ਆ, ਉਹ ਆਪਦੇ ਘਰਾਂ ਤੋਂ 3-3 ਸਾਲ ਹੋ ਗਏ ਦੂਰ, ਨਿਗੁਣੀਆਂ ਤਨਖਾਹਾਂ ਤੇ ਨੌਕਰੀਆਂ ਕਰਦੇ ਆ। ਕਿੰਨੇ ਹੀ ਮੁਲਾਜ਼ਮ ਜਿਹੜੇ ਆ ਉਹ ਹਾਦਸਿਆਂ ਦਾ ਸ਼ਿਕਾਰ ਹੋ ਗਏ, ਕੋਈ ਨਕਾਰਾ ਹੋ ਗਿਆ, ਸਰੀਰ ਨਕਾਰਾ ਹੋ ਗਿਆ, ਕੋਈ ਅਲਵਿਦਾ ਕਹਿ ਗਿਆ ਆਪਦੇ ਪਰਿਵਾਰ ਨੂੰ। ਤਾਂ ਉਹਨਾਂ ਲੋਕਾਂ ਨੇ, ਉਹਨਾਂ ਪਰਿਵਾਰਾਂ ਨੇ ਕੀ ਲੈਣਾ ਸੀ ਇਹੋ ਜਿਹੀਆਂ ਨੌਕਰੀਆਂ ਤੋਂ? ਹਰਾਸ ਕੀਤਾ ਜਾਂਦਾ, ਪਤਾ ਨਹੀਂ ਕਿਹੜੇ ਕਿਹੜੇ ਏਰੀਏ 'ਚ ਜਾ ਕੇ ਪੰਜਾਬ ਦੇ ਦੂਜੇ ਕੋਨੇ 'ਚੋਂ ਮੁਲਾਜ਼ਮ ਜਿਹੜੇ ਆ ਸਾਡੀਆਂ ਮਹਿਲਾ ਸਾਥੀ ਅਧਿਆਪਕਾਂ ਨੌਕਰੀਆਂ ਕਰਨ ਵਾਸਤੇ ਮਜਬੂਰ ਆ, ਕਿਸੇ ਦਾ ਬੱਚਾ ਛੋਟਾ, ਕਿਸੇ ਦੇ ਘਰੇ ਕੋਈ ਪ੍ਰੋਬਲਮ ਆ, ਫਿਰ ਉਹਨਾਂ ਨੂੰ ਸਕੇਲ ਵੀ ਪੂਰੇ ਨਹੀਂ ਦਿੱਤੇ ਜਾ ਰਹੇ। ਇਹ ਗੱਲਾਂ ਕਰਦੇ ਸੀ ਕਿ ਸਾਡੇ ਪੋਟਿਆਂ ਤੇ ਪੰਜਾਬ ਦੀਆਂ ਮੰਗਾਂ, ਹਰਾ ਪੈਨ ਦਿਓ। ਹਰਾ ਪੈਨ ਆਏ ਨੂੰ ਤਾਂ 2.5 ਸਾਲ ਹੋ ਗਏ। ਉਹੀ ਪੰਜਾਬ ਦੀਆਂ ਸੱਥਾਂ 'ਚ ਕਹਿੰਦੇ ਜਿਹੜੀਆਂ ਸਰਕਾਰਾਂ ਚੱਲਿਆ ਕਰਨਗੀਆਂ, ਪਰ ਸਰਕਾਰ ਤਾਂ ਪਤਾ ਹੀ ਨਹੀਂ ਸੋਸ਼ਲ ਮੀਡੀਆ ਤੇ ਆਈ ਸੀ ਤੇ ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਤੇ ਸੋਸ਼ਲ ਮੀਡੀਆ ਤੇ ਇਹ ਜਾ ਵੜਨੀ ਹੈ ਜੇ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਹਰੇਕ ਵਰਗ ਦੇ ਮਸਲੇ ਹੱਲ ਨਾ ਕੀਤੇ। ਜੀ ਆਪਣੀਆਂ ਚੋਣਾਂ ਲੰਘ ਕੇ ਗਈਆਂ ਹੁਣੇ ਲੋਕ ਸਭਾ ਦੀਆਂ, ਅਨੇਕਾਂ ਹਲਕਿਆਂ 'ਚ ਤੁਸੀਂ ਵੀ ਵੇਖਿਆ ਹੋਣਾ, ਸੋਸ਼ਲ ਮੀਡੀਆ ਤੇ ਵੇਖਿਆ ਹੋਣਾ ਕਿ ਰੋਡ ਸ਼ੋਅ ਤੇ ਸਾਡੇ ਮੁੱਖ ਮੰਤਰੀ ਪੰਜਾਬ ਆਉਂਦੇ ਆ ਤੇ ਇੱਕ ਦੋ ਗਾਣੇ ਲੱਗੇ ਹੁੰਦੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ, ਲੋਕਾਂ ਨੇ ਤਾਂ ਦੱਬ ਲਿਆ। 13 ਦੇ ਦਾਅਵੇ ਕਰਦੇ ਸੀ, ਤਿੰਨਾਂ ਤੇ ਆ ਗਏ। ਉਹ ਲੱਗੇ ਕਾਹਤੋਂ ਹੁੰਦੇ ਆ ਗਾਣੇ? ਕਿ ਜੇਕਰ ਕੋਈ ਮੰਗ ਪੱਤਰ ਦੇਣਾ ਚਾਹਵੇ, ਕੋਈ ਮੁਰਦਾਬਾਦ ਦਾ ਵਿਰੋਧ ਵੀ ਨਾਅਰਾ ਲਾ ਕੇ ਕਰਨਾ ਚਾਹਵੇ, ਤਾਂ ਉਹ ਗਾਣਿਆਂ 'ਚ ਹੀ ਦੱਬਿਆ ਜਾਵੇ, ਕਿਸੇ ਨੂੰ ਲੱਗੇ ਨਾ, ਉਹਨਾਂ ਨੂੰ ਇਹ ਲੱਗੇ ਵੀ ਕਿ ਵਿਰੋਧ ਕਰਨ ਵਾਲੇ ਵੀ ਸਾਡੇ ਵਰਕਰ ਹੀ ਆਏ ਆ। ਇਹ ਨਵਾਂ ਟ੍ਰੈਂਡ ਚਲਾਇਆ ਇਹਨਾਂ ਨੇ, ਜਿਹੜੇ ਝੂਠੇ ਨਕਲੀ ਇਨਕਲਾਬੀ ਭਗਤ ਸਿੰਘ ਦੀ ਸੋਚ ਦੀ ਗੱਲ ਕਰਦੇ ਸੀ। ਸਾਡਾ ਵਿੱਤ ਮੰਤਰੀ ਜਿਹੜਾ, ਉਹਦੇ ਤੇ ਆ ਜਾਈਏ। ਜਦੋਂ ਪਹਿਲੀ ਵਾਰੀ ਵਿਧਾਇਕ ਬਣੇ ਤਾਂ ਬੱਸ ਦਾ ਸਫ਼ਰ ਕਰਕੇ ਵਿਧਾਨ ਸਭਾ ਪਹੁੰਚੇ ਸੀ ਕਿ ਅਸੀਂ ਜਿਹੜਾ ਹੈਗਾ ਆਮ ਲੋਕ ਆ, ਤੇ ਅੱਜ ਕੱਲ੍ਹ ਸਭ ਤੋਂ ਮਹਿੰਗੀ ਗੱਡੀ ਉਹ ਵਿੱਤ ਮੰਤਰੀ ਕੋਲ ਹੈ। ਮੈਨੂੰ ਅੱਜ ਵੀ ਯਾਦ ਆ ਕਿ ਅਸੀਂ ਮੰਗ ਪੱਤਰ ਦੇਣਾ ਸੀ ਬਦਲੀਆਂ ਵਾਸਤੇ, ਉਦੋਂ ਕਾਂਗਰਸ ਦੀ ਸਰਕਾਰ ਸੀ ਤੇ ਮੁੱਖ ਮੰਤਰੀ ਚੰਨੀ ਬਣੇ ਸੀ ਉਦੋਂ 3-4 ਮਹੀਨੇ ਵਾਸਤੇ ਅਖੀਰ ਤੇ। ਤੇ ਫੋਨ ਕੀਤਾ ਕਿ ਅਸੀਂ ਮੰਗ ਪੱਤਰ ਦੇਣਾ।